ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸੰਸਾਰ ਨੂੰ ਇਸ ਗੱਲ ਦਾ ਪਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਨੇ, ਗੈਰ ਕੁਦਰਤੀ ਤੇ ਕੁਦਰਤੀ। ਵੈਸੇ ਕੁਦਰਤੀ ਘੱਟ ਨੇ, ਗੈਰ ਕੁਦਰਤੀ ਬਹੁਤ ਜ਼ਿਆਦਾ ਨੇ। ਇਹਦੇ ਵਿੱਚ ਨਾ ਕੁਛ ਕੁ ਚੀਜ਼ਾਂ ਵੇਖਣ ਨੂੰ ਮਿਲੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਬਜ਼ੁਰਗ ਦੀ ਫੋਟੋ ਸਾਹਮਣੇ ਆਉਂਦੀ ਆ, ਜਿਹਦੇ ਵਿੱਚ ਉਹ ਇਹ ਕਹਿ ਰਿਹਾ ਕਿ ਪੰਜ ਦਿਨਾਂ ਤੋਂ ਉਹਦਾ ਘਰ ਜਿਹੜਾ ਰੁੜ ਚੁੱਕਿਆ, ਪਾਣੀ ਦੇ ਵਹਾਅ ਦੇ ਨਾਲ ਘਰ ਉਹਦਾ ਢਹਿ ਢੇਰੀ ਹੋ ਚੁੱਕਿਆ, ਰੁੜ ਚੁੱਕਿਆ। ਤੇ ਉਹ ਕਹਿੰਦਾ ਜੇਕਰ ਮੇਰੇ ਕੋਲ ਕੁਛ ਬਚਿਆ ਸੀ ਤਾਂ ਉਹ ਵੀ ਚੱਕੀ ਉੱਤੇ ਰੱਖਿਆ ਹੋਇਆ ਦੋ ਬੋਰੀਆਂ ਆਟੇ ਦੀਆਂ ਬਚੀਆਂ ਸੀ। ਤੇ ਜਿਹੜੇ ਰੈਸਕਿਊ ਕਰਨ ਵਾਲੇ ਨੌਜਵਾਨ ਨੇ, ਸੰਗਤਾਂ ਨੇ, ਆਸੇ-ਪਾਸੇ ਇਲਾਕੇ ਦੇ ਹੋਰ ਜਿਹੜੇ ਪਰਿਵਾਰਾਂ ਨੂੰ ਬਚਾ ਰਹੇ ਨੇ, ਬੱਚਿਆਂ ਨੂੰ ਕੱਢ ਰਹੇ ਨੇ, ਉਹਨਾਂ ਨੂੰ ਉਹ ਘਰੋਂ ਆਪ ਤਿਆਰ ਕਰਕੇ ਕਿਸੇ ਥਾਂ ਦੇ ਉੱਤੋਂ ਪਰੌਂਠੇ ਅਤੇ ਚਾਹ ਬਣਾ ਕੇ ਲੈ ਕੇ ਆਇਆ ਤੇ ਕਹਿੰਦਾ ਤੁਸੀਂ ਸੇਵਾ ਕਰਦੇ ਹੋ, ਤੁਸੀਂ ਛਕੋ। ਮੇਰੇ ਬਾਣੀ ਦਾ ਜਿਹੜਾ ਵਾਕ ਸੀ ਨਾ, ਉਹ ਯਾਦ ਆ ਗਿਆ। ਤੇ ਇੱਕ ਹੋਰ ਘਟਨਾ ਘਟੀ, ਬੰਨ੍ਹ ਲਾਇਆ ਜਾ ਰਿਹਾ ਦਰਿਆ ਦੇ ਉੱਤੇ ਤੇ ਸਿੱਖ ਖੜ੍ਹੇ ਨੇ, ਸਿੰਘ ਖੜ੍ਹੇ ਨੇ, ਉੱਚੀ ਉੱਚੀ ਬਾਣੀ ਗਾ ਰਹੇ ਨੇ, ਉੱਚੀ ਉੱਚੀ ਬਾਣੀ ਨੂੰ ਗਾ ਰਹੇ ਨੇ। ਤੇ ਮਹਾਰਾਜ ਦੇ ਬਚਨ ਸਾਹਮਣੇ ਆਏ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਉਹ ਪਿਆਰੇ, ਉਹ ਭਗਤ, ਉਹ ਸਿੱਖ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਮਾਨ ਅਪਮਾਨ ਦੋ ਤਿਆਗੈ। ਤੇ ਸਤਿਗੁਰੂ ਦੀਆਂ ਇਹ ਬਖਸ਼ਿਸ਼ਾਂ ਨਹੀਂ ਤਾਂ ਹੋਰ ਕੀ ਨੇ। ਸਰਕਾਰਾਂ ਦੀਆਂ, ਏਜੰਸੀਆਂ ਦੀਆਂ ਚਾਲਾਂ ਜਿਹੜੀਆਂ ਫੇਲ ਕਰਨ ਦੇ ਲਈ ਇੱਕ ਬਾਜੇ ਕੇ ਵਾਲੇ ਪ੍ਰਧਾਨ ਮੰਤਰੀ ਵਰਗਾ ਇੱਕੋ ਹੀ ਆ ਕੇ ਆਮ ਸਿੱਖ ਜਾਂ ਸਭ ਕੁਝ ਉਹਨਾਂ ਦਾ ਕੀਤਾ ਕਰਾਇਆ ਠੁੱਸ ਕਰ ਜਾਂਦਾ ਸਕਿੰਟਾਂ ਦੇ ਵਿੱਚ। ਪ੍ਰਾਪੋਗੰਡਾ ਕੀਤਾ, ਛੇ ਛੇ ਮਹੀਨੇ ਲਾਏ, ਸਾਲ ਲਾਏ। ਹਾਂ, ਹੁਣ ਵੀ ਤਾਂ ਕਈ ਕਈ ਸਾਲ ਹੋ ਗਏ ਨਾ ਵੀ ਸਿੱਖ ਬਾਣੀ ਨਾਲ ਟੁੱਟ ਜਾਵੇ, ਗੁਰੂ ਨਾਲ ਟੁੱਟ ਜਾਵੇ। ਕਿਤੇ ਡੇਰਿਆਂ ਡੇਰਿਆਂ ਨੂੰ ਸ਼ਰਨ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾ ਰਹੀ ਹੈ ਕਿ ਇਹ ਡੇਰੇ ਜਿਹੜੇ ਨੇ ਪੰਜਾਬ ਦੀ ਹਿੱਕ 'ਤੇ ਕਾਬਜ਼ ਕੀਤੇ ਜਾਣ, ਤਾਂ ਕਿ ਲੋਕ ਗੁਰੂ ਸ਼ਬਦ ਨਾਲੋਂ ਟੁੱਟ ਕੇ ਅਤੇ ਇਹ ਦੇਹਧਾਰੀਆਂ ਦੇ ਮਗਰ ਲੱਗ ਜਾਣ। ਕੀਤੀ ਜਾ ਰਹੀ ਹੈ ਨਾ।
ਕਿੰਨੇ ਡੇਰੇ ਪੰਜਾਬ ਦੀ ਹਿੱਕ 'ਤੇ, ਤੇਰ੍ਹਾਂ ਕੁ ਹਜ਼ਾਰ ਦੇ ਕਰੀਬ ਪਿੰਡ ਹੈ ਅਤੇ ਵੀਹ ਹਜ਼ਾਰ ਦੇ ਕਰੀਬ ਡੇਰੇ ਆ ਪਿੰਡਾਂ 'ਚ ਪੰਜਾਬ ਦੇ। ਕਿਤੇ ਬੂਬਣੇ ਲਿਆ ਕੇ ਖੜ੍ਹੇ ਕਰ ਦਿੱਤੇ ਜਾਂਦੇ ਆ, ਕਿਤੇ ਸਾਧ, ਕਿਤੇ ਚੇਲੇ ਚਾਟੜੇ, ਕਦੇ ਪੁੱਛਿਆਂ ਵਾਲੇ, ਕਿਤੇ ਵਹਿਮਾਂ ਭਰਮਾਂ ਪਖੰਡਾਂ ਵਾਲੇ, ਲੁੱਟਾਂ ਖੋਹਾਂ ਵਾਲੇ। ਪਿੱਛੇ ਜਿਹੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿੰਨੇ ਉਜਾਗਰ ਕੀਤੇ ਐਸੇ ਮਸਟੰਡੇ ਸਾਧ। ਪਰ ਇਹਨਾਂ ਏਜੰਸੀਆਂ ਦੀ, ਆਰ ਐਸ ਐਸ ਦੀ, ਸਰਕਾਰਾਂ ਦੀ, ਸੈਂਟਰ ਦੀ ਪਾਲਿਸੀ ਜਿਹੜੀ ਡੀਪ ਸਟੇਟ ਦੀ ਆ ਵੀ ਸਿੱਖ ਗੁਰੂ ਨਾਲੋਂ ਟੁੱਟ ਜਾਣ ਅਤੇ ਅਸੀਂ ਮਲੀਆਮੇਟ ਕਰ ਦਈਏ ਇਹਨਾਂ ਨੂੰ, ਉਹ ਫੇਰ ਨਹੀਂ ਟੁੱਟਦੇ। ਉਹ ਬੰਨ੍ਹ 'ਤੇ ਖੜ੍ਹੇ ਨੇ, ਸਾਰਾ ਉੱਜੜਿਆ ਪਿਆ, ਉਜਾੜਾ ਹੋਇਆ ਪਿਆ, ਉਹ ਫਿਰ ਵੀ ਬਾਣੀ ਗਾ ਰਹੇ ਨੇ। ਉਹਨਾਂ ਦੇ ਫਿਰ ਗੁਰੂ ਚੇਤੇ ਹੈ। ਉਹ ਬਜ਼ੁਰਗ ਕਹਿੰਦਾ ਕੋਈ ਗੱਲ ਨਹੀਂ, ਘਰ ਤੇ ਨਾਨਕ ਨੇ ਆਪੇ ਬਣਾ ਦੇਣਾ। ਯਾਰ ਕਿੱਡੀ ਸਿੱਖੀ ਦੀ ਦਾਤ ਅਸੀਂ ਸਾਂਭੀ ਬੈਠੇ ਹਾਂ, ਕਿੰਨੀਆਂ ਬਖਸ਼ਿਸ਼ਾਂ ਗੁਰੂ ਸਾਨੂੰ ਦੇਈ ਬੈਠਾ, ਸਾਨੂੰ ਚਿੱਤ ਚੇਤੇ ਨਹੀਂ ਰਹਿੰਦਾ, ਕਈ ਵਾਰ ਅਸੀਂ ਭੁੱਲ ਜਾਂਦੇ ਹਾਂ। ਸੋ ਉੱਜੜ ਉੱਜੜ ਕੇ ਵਸਣਾ ਅਤੇ ਉਹਦਾ ਉਜਾੜਾ ਨਾ ਮੰਨਣਾ, ਮੇਰੇ ਨਾਲ ਯਾਦ ਆ ਜਾਂਦੀ ਹੈ ਗੱਲ ਸਾਹਿਬਜ਼ਾਦਿਆਂ ਦੀ। ਛੋਟੇ ਸਾਹਿਬਜ਼ਾਦੇ ਕਚਹਿਰੀ ਵਿੱਚ ਖੜ੍ਹੇ ਨੇ, ਵਜ਼ੀਰ ਖਾਂ ਸਾਹਮਣੇ ਬੈਠਾ, ਹੋਰ ਜਿਹੜੇ ਹੁਕਮਰਾਨ ਨੇ ਉਹ ਬੈਠੇ ਨੇ। ਉਹ ਕਹਿੰਦੇ ਜੇ ਛੱਡ ਦਈਏ ਤੁਹਾਨੂੰ ਕੀ ਕਰੋਗੇ? ਚੜ੍ਹਦੀ ਕਲਾ ਬੜੀ ਇਹਦੇ ਵਿੱਚ, ਦੇਖਿਓ ਤੁਸੀਂ। ਕਹਿੰਦੇ ਜੇ ਛੱਡ ਦਿੱਤਾ ਕੀ ਕਰੋਗੇ? ਕਹਿੰਦੇ ਅਸੀਂ ਜਾਵਾਂਗੇ। ਕਿੱਥੇ ਜਾਓਗੇ? ਤੁਹਾਡੇ ਤਾਂ ਘਰ ਹੀ ਹੈ ਨਹੀਂ, ਅਨੰਦਪੁਰ 'ਤੇ ਅਸੀਂ ਕਬਜ਼ਾ ਕਰ ਲਿਆ, ਤੁਹਾਡਾ ਤਾਂ ਘਰ ਹੀ ਹੈ ਨਹੀਂ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਜੰਗਲਾਂ 'ਚ ਜਾਵਾਂਗੇ। ਜੰਗਲਾਂ 'ਚ ਕੀ ਆ? ਸਿੰਘਾਂ ਨੂੰ ਇਕੱਠੇ ਕਰਾਂਗੇ, ਸਿੰਘਾਂ ਨੂੰ ਇਕੱਠੇ ਕਰਕੇ ਫੇਰ ਤਿਆਰ ਹੋ ਕੇ ਅਸੀਂ ਫਿਰ ਆਵਾਂਗੇ ਅਤੇ ਫੇਰ ਆ ਕੇ ਅਸੀਂ ਫੇਰ ਵੱਢਾਂਗੇ ਤੁਹਾਨੂੰ, ਜ਼ੁਲਮ ਨੂੰ ਟੱਕਰਾਂਗੇ, ਫੇਰ ਅਸੀਂ ਸਾਹਮਣੇ ਹੋ ਕੇ ਦੋ ਦੋ ਹੱਥ ਕਰਾਂਗੇ ਜ਼ੁਲਮ ਦੇ ਨਾਲ, ਜ਼ਾਲਮਾਂ ਦੇ ਨਾਲ, ਕੁਰਹਿਤਾਂ ਦੇ ਨਾਲ। ਫੈਲੇ ਹੋਏ ਜ਼ੁਲਮ ਨੂੰ ਅਸੀਂ ਫੜ ਕੇ ਲਤਾੜਾਂਗੇ, ਤਾੜਾਂਗੇ। ਕਿੱਥੋਂ ਮਟੇਲੋਗੇ ਤੁਸੀਂ? ਬੋਤਾ ਸਿੰਘ ਅਤੇ ਗਰਜਾ ਸਿੰਘ ਹਜੇ ਬਹੁਤ ਨੇਗੇ। ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਪਰ ਸਿੱਖੀ ਦੀ ਚਿਣਗ ਕਦੇ ਖਤਮ ਨਹੀਂ ਕਰ ਸਕਦੇ। ਅਤੇ ਉਹ ਸਿੱਖ ਅੱਜ ਪਾਣੀ ਵਿੱਚ ਖੜ੍ਹਾ, ਘਰ ਉੱਜੜ ਗਿਆ, ਸਾਰਾ ਕੁਛ ਚਲਿਆ ਗਿਆ, ਪਰ ਕਹਿੰਦਾ ਵੀ ਨਹੀਂ, ਸੇਵਾ ਅਤੇ ਸਿਮਰਨ ਜ਼ਿੰਦਗੀ ਦਾ ਹਿੱਸਾ ਆ। ਨਾਨਕ ਚੇਤੇ ਅੱਜ ਵੀ, ਨਾਨਕ ਜੀ ਕਹਿੰਦੇ ਨਾ ਕਰਤਾਰ ਚਿੱਤ ਵਸੇ, ਅਤੇ ਸਿੱਖਾਂ ਦੇ ਅੱਜ ਚਿੱਤ ਚੇਤੇ ਵਿੱਚੋਂ ਨਾਨਕ ਹੈ ਅਤੇ ਨਾਨਕ ਦੇ ਨਾਲ ਕਰਤਾਰ ਵੀ, ਪਰਮਾਤਮਾ ਵੀ ਚੇਤੇ ਵਿੱਚ ਵਸ ਰਿਹਾ ਉਹਨਾਂ ਦੇ। ਉਹ ਫਿਰ ਕਹਿੰਦੇ ਕੋਈ ਗੱਲ ਨਹੀਂ, ਆਹ ਘਰ ਘੁਰ ਤੇ ਫੇਰ ਬਣਾ ਲਵਾਂਗੇ, ਇਹ ਕਿੱਡੀ ਕੁ ਵੱਡੀ ਗੱਲ ਹੈ।
ਠੀਕ ਹੈ, ਮੁਸ਼ਕਲ ਹੈ, ਬਹੁਤ ਮੁਸ਼ਕਲ ਘੜੀ ਹੈ। ਕਮਜ਼ੋਰ ਮਨਾਂ ਵਾਲੇ ਡੋਲ ਜਾਂਦੇ ਨੇ, ਡੋਲੇ ਵੀ ਨੇ, ਥੋੜ੍ਹਾ ਜਿਹਾ ਹੌਸਲਾ ਵੀ ਟੁੱਟਦਾ, ਪਰ ਉਹ ਸੱਚੇ ਪਾਤਸ਼ਾਹ ਦੇ ਵੱਲ ਜਦੋਂ ਧਿਆਨ ਕਰਦੇ ਆ ਕਿ ਸਰਸਾ ਚੜ੍ਹ ਕੇ ਆਈ ਸੀ, ਬਸ ਆਹ ਹੜ੍ਹ ਵੀ ਨਾ ਜਿਹੜੇ ਸਤਲੁਜ, ਬਿਆਸ, ਰਾਵੀ ਚੜ੍ਹੇ ਫਿਰਦੇ ਨੇ, ਬਸ ਪਿਆਰੋ ਇਹ ਵੀ ਉਵੇਂ ਹੀ ਆ ਵੀ ਇਹ ਬਸ ਚੜ੍ਹ ਕੇ ਆਏ ਹੋਏ ਨੇ। ਪਰ ਕੋਈ ਗੱਲ ਨਹੀਂ, ਚੜ੍ਹਦੀ ਕਲਾ। ਉਹ ਛੋਟੇ ਛੋਟੇ ਸੱਤ ਅਤੇ ਨੌ ਸਾਲ ਦੇ ਸਾਹਿਬਜ਼ਾਦੇ ਉਹ ਸਰਸਾ ਦੇ ਵਿੱਚ ਦੀ ਲੰਘ ਕੇ, ਜੇਕਰ ਉਹਨਾਂ ਕੋਲ ਇੱਕੋ ਓਟ ਆਸਰਾ ਸੀ, ਘਰ ਗਿਆ, ਪਰਿਵਾਰ ਗਿਆ, ਭਾਈ ਗਏ, ਪਿਓ ਗਿਆ, ਮਾਤਾ ਗਈ, ਸਿੰਘ ਗਏ, ਸੂਰਮੇ ਗਏ, ਭਾਈ ਉਦੈ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਜੀਵਨ ਸਿੰਘ, ਭਾਈ ਸੰਗਤ ਸਿੰਘ, ਪੰਜ ਪਿਆਰੇ ਸਾਰੇ ਚਲੇ ਗਏ। ਅਤੇ ਕੋਲੇ ਕੀ ਹੈ? ਗੁਰੂ ਹੈ ਕੋਲ ਉਹਨਾਂ ਦੇ। ਅਤੇ ਜੇ ਉਹਨਾਂ ਦੇ ਕੋਲ ਗੁਰੂ ਸੀ, ਉਹ ਡੋਲੇ ਨਹੀਂ, ਅਤੇ ਪਿਆਰਿਓ ਅਸੀਂ ਵੀ ਤਾਂ ਉਹਨਾਂ ਦੇ ਪਿਆਰੇ ਹਾਂ, ਫਿਰ ਅਸੀਂ ਕਿਉਂ ਡੋਲਦੇ ਹਾਂ? ਸਾਨੂੰ ਵੀ ਨਹੀਂ ਡੋਲਣਾ ਚਾਹੀਦਾ, ਸਾਨੂੰ ਵੀ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ। ਐਨ ਚੜ੍ਹਦੀ ਕਲਾ ਦੇ ਵਿੱਚ ਰਹੋ, ਸਤਿਗੁਰੂ ਭਲੀ ਕਰਨਗੇ। ਗਿਲਾ ਨਾ ਕਰੀਏ ਪਾਤਸ਼ਾਹ 'ਤੇ। ਪਾਤਸ਼ਾਹ ਜੀ ਨੇ ਆਪਣਾ ਆਪ ਕੁਰਬਾਨ ਕਰਕੇ ਸਾਨੂੰ ਜਗਾਇਆ ਆ, ਸਾਨੂੰ ਜਨਮ ਦਿੱਤਾ ਆ, ਅਸੀਂ ਉਹਦੇ ਖਾਲਸੇ ਬਣੀਏ। ਐਵੇਂ ਸਤਿਗੁਰੂ ਨੂੰ ਉਲਾਂਭਾ ਨਾ ਦਈਏ ਕਿ ਮਹਾਰਾਜ ਤੂੰ ਐਂ ਕਰ ਦਿੱਤਾ, ਤੂੰ ਐਂ ਕਰ ਦਿੱਤਾ, ਓਏ ਪਾਤਸ਼ਾਹ ਰੱਬਾ ਵਾਹਿਗੁਰੂ ਸਾਨੂੰ ਡੋਬ ਦਿੱਤਾ, ਸਾਨੂੰ ਮਾਰ ਦਿੱਤਾ, ਤਾਰ ਦਿੱਤਾ। ਓਏ ਪਾਤਸ਼ਾਹ ਨੇ ਤਾਂ ਆਪ ਆਪਣੇ ਤਾਰ ਕੇ ਵਿਖਾਏ ਨੇ, ਆਪ ਆਪਣੇ ਸਾਹਮਣੇ ਅੱਖਾਂ ਦੇ ਮਰਦੇ ਵੇਖੇ ਨੇ ਪਾਤਸ਼ਾਹ ਨੇ ਤਾਂ। ਪਾਤਸ਼ਾਹ ਨੂੰ ਉਲਾਂਭਾ ਕਾਹਦਾ ਦਿੰਦੇ ਹਾਂ ਅਸੀਂ? ਨਹੀਂ, ਜਿਸ ਕੀ ਵਸਤ ਸੋਈ ਲੈ ਜਾਸੀ, ਉਹ ਲੈ ਜਾ ਆਪਣੀ ਉਹਦੀ ਉਹਦੀ ਆ ਚੀਜ਼ ਜਿਹੜੀ ਉਹਨੇ ਕਰਨੀ ਆ, ਉਹਨੇ ਕਰਨਾ ਹੀ ਕਰਨਾ। ਆਪੇ ਉਪਾਏ ਖਪਾਏ ਆਪੇ, ਉਹ ਉਹਦੇ ਮਾਲਕ ਦੇ ਹੱਥ ਵਿੱਚ ਸਾਰੀ ਰਚਨਾ, ਕਾਰਨ ਕਰਤੇ ਵਸ ਹੈ, ਉਹ ਕਰਤੇ ਦੇ ਵਸ ਵਿੱਚ ਹੈ। ਐਵੇਂ ਨਾ ਡੋਲਿਆ ਕਰੀਏ, ਚੜ੍ਹਦੀ ਕਲਾ ਵਿੱਚ ਰਹੀਏ, ਮਹਾਰਾਜ 'ਤੇ ਭਰੋਸਾ ਰੱਖੀਏ, ਸਤਿਗੁਰੂ ਪਾਤਸ਼ਾਹ ਫਿਰ ਜੰਗਲਾਂ ਦੇ ਵਿੱਚ ਮੰਗਲ ਲਾ ਦੇਣਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।